ਸ਼ਾਹਕੋਟ ਦੇ ਨਜ਼ਦੀਕ ਵਹਿੰਦੇ ਸਤਲੁਜ ਦਰਿਆ 'ਚ ਨਜਾਇਜ਼ ਮਾਈਨਿੰਗ ਖਿਲਾਫ ਕਾਰਵਾਈ ਕਰਨ ਪਹੁੰਚੀ ਟੀਮ ਤੇ ਰੇਤ ਮਾਫੀਆ ਅਣਪਛਾਤੇ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਜਗਸੀਰ ਸਿੰਘ ਜ਼ਿਲ੍ਹਾ ਮਾਈਨਿੰਗ ਅਫਸਰ ਫਰੀਦਕੋਟ ਦੀ ਡਿਊਟੀ ਮੁੱਖ ਦਫ਼ਤਰ ਚੰਡੀਗੜ੍ਹ ਵੱਲੋਂ ਸਤਲੁਜ ਦਰਿਆ ਦੇ ਬੰਨ੍ਹ ਚੱਕ ਬਾਹਮਣੀਆਂ ਸ਼ਾਹਕੋਟ ਵਿਖੇ ਲਗਾਈ ਗਈ ਹੈ, ਜੋ ਕਿ ਆਪਣੇ ਨਾਲ ਸੁਖਚੈਨ ਸਿੰਘ ਤੇ ਹਰਦੀਪ ਸਿੰਘ ਦੋਵੇਂ ਸਹਾਇਕ ਜ਼ਿਲ੍ਹਾ ਮਾਈਨਿੰਗ ਅਫਸਰ, ਮਨਜੀਤ ਕੁਮਾਰ, ਸੰਦੀਪ ਸਿੰਘ, ਕਰਮਵੀਰ ਸਿੰਘ ਤੇ ਜਗਸੀਰ ਸਿੰਘ ਮਾਈਨਿੰਗ ਇੰਸਪੈਕਟਰ ਸਮੇਤ ਗਨਮੈਨ ਨਾਜਰ ਸਿੰਘ ਤੇ ਸਰਕਾਰੀ ਗੱਡੀ ਦੇ ਡਰਾਈਵਰ ਹਰਬੰਸ ਸਿੰਘ ਨਾਲ ਦਰਿਆ ਦੇ ਬੰਨ੍ਹ ਚੱਕ ਬਾਹਮਣੀਆਂ ਵਿਖੇ ਸਰਕਾਰੀ ਗੱਡੀ ਬਲੈਰੋ ਨੰਬਰ PB.10 HQ 1845 ਅਤੇ ਮਨਜੀਤ ਕੁਮਾਰ ਮਾਈਨਿੰਗ ਇੰਸਪੈਕਟਰ ਦੀ ਨਿੱਜੀ ਗੱਡੀ ਹਿਉਂਡਾਈ ਕਰੈਟਾ ਨੰਬਰ PB.22 W 9966 ਤੇ ਰਾਤ ਕਰੀਬ 12 ਵਜੇ ਪੁੱਜੇ, ਜਿੱਥੇ ਕਿ ਨਜਾਇਜ਼ ਮਾਈਨਿੰਗ ਹੋ ਰਹੀ ਸੀ। ਇਸ ਦੌਰਾਨ ਦੋ ਟਰੈਕਟਰ ਸਮੇਤ ਟਰਾਲੀਆਂ ਰੇਤਾ ਨਾਲ ਲੋਡ ਪਾਈਆਂ ਗਈਆਂ ਤੇ ਉੱਥੇ ਕੋਈ ਵੀ ਵਿਅਕਤੀ ਮੌਜੂਦ ਨਹੀਂ ਸੀ। ਚੈਕਿੰਗ ਦੌਰਾਨ ਮੋਟਰਸਾਈਕਲਾਂ, ਗੱਡੀਆਂ ਤੇ ਟਰੈਕਟਰਾਂ ਤੇ ਕਰੀਬ 30 ਤੋਂ 35 ਅਣਪਛਾਤੇ ਵਿਅਕਤੀ ਤੇਜ਼ਧਾਰ ਹਥਿਆਰਾਂ ਸਮੇਤ ਆਏ, ਜਿਨ੍ਹਾਂ ਨੇ ਆਉਂਦੇ ਸਾਰ ਹੀ ਹਿਉਂਡਾਈ ਕਰੈਟਾ ਗੱਡੀ ਦੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ। ਉਹ ਵਿਅਕਤੀ ਗਾਲੀ ਗਲੋਚ ਕਰਦੇ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਟੀਮ ਵੱਲ ਨੂੰ ਭੱਜੇ ਤਾਂ ਬਚਾਅ ਕਰਨ ਲਈ ਗਨਮੈਨ ਨਾਜਰ ਸਿੰਘ ਨੇ ਆਪਣੇ ਸਰਕਾਰੀ ਰਿਵਾਲਵਰ 'ਚੋਂ ਹਵਾਈ ਫਾਇਰ ਕਰਕੇ ਸਾਰਿਆਂ ਦੀ ਜਾਨ ਬਚਾਈ ਤੇ ਉਹ ਵਿਅਕਤੀ ਉੱਥੋਂ ਤੇਜ਼ੀ ਨਾਲ ਭੱਜ ਗਏ। ਉਹਨਾਂ ਵੱਲੋਂ ਸਰਕਾਰੀ ਗੱਡੀ ਬਲੈਰੋ ਦੀ ਵੀ ਭੰਨ ਤੋੜ ਕੀਤੀ ਗਈ। ਜਾਂਦੇ ਸਮੇਂ ਉਕਤ ਵਿਅਕਤੀ ਲਲਕਾਰੇ ਮਾਰਦੇ ਹੋਏ ਮੌਕੇ ਤੋਂ ਇੱਕ ਟਰੈਕਟਰ ਸਮੇਤ ਲੋਡ ਟਰਾਲੀ ਲੈ ਗਏ ਅਤੇ ਦੂਸਰੀ ਟਰਾਲੀ ਸੁੱਟ ਕੇ ਟਰੈਕਟਰ ਮੌਕੇ ਤੋਂ ਭੱਜ ਗਏ। ਮਾਈਨਿੰਗ ਇੰਸਪੈਕਟਰ ਮਨਜੀਤ ਕੁਮਾਰ ਦੀ ਕਰੈਟਾ ਗੱਡੀ 'ਚੋਂ ਇੱਕ ਬੈਗ ਸਮੇਤ ਲੈਪਟਾਪ, ਪੰਜ ਮਾਪ ਪੁਸਤਕਾਂ, ਮਾਈਨਿੰਗ ਚਲਾਨ ਬੁੱਕ, ਇੱਕ ਪਰਸ ਅਤੇ ਹੋਰ ਜ਼ਰੂਰੀ ਦਸਤਾਵੇਜ਼, 2000 ਰੁਪਏ ਦੀ ਨਕਦੀ, ਵਿਭਾਗ ਦਾ ਪਹਿਚਾਣ ਪੱਤਰ ਆਦਿ ਲੈ ਗਏ। ਇਸ ਸਬੰਧੀ ਸ਼ਾਹਕੋਟ ਪੁਲਿਸ ਨੂੰ ਸੂਚਨਾ ਮਿਲੀ ਤਾਂ ਐਸਐਚਓ ਸ਼ਾਹਕੋਟ ਭੂਸ਼ਣ ਸ਼ੇਖੜੀ, ਏਐਸਆਈ ਬਲਵੀਰ ਚੰਦ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ। ਜਾਂਚ ਅਧਿਕਾਰੀ ਏਐਸਆਈ ਬਲਵੀਰ ਚੰਦ ਨੇ ਦੱਸਿਆ ਕਿ ਜਗਸੀਰ ਸਿੰਘ ਜ਼ਿਲ੍ਹਾ ਮਾਈਨਿੰਗ ਅਫਸਰ ਦੇ ਬਿਆਨਾਂ ਤੇ ਪੁਲਿਸ ਵੱਲੋਂ ਅਣਪਛਾਤੇ ਵਿਅਕਤੀਆਂ ਖਿਲਾਫ ਸਰਕਾਰੀ ਡਿਊਟੀ 'ਚ ਵਿਘਨ ਪਾਉਣ ਸਮੇਤ ਵੱਖ-ਵੱਖ ਧਾਰਾਵਾਂ ਤਹਿਤ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਭਾਲ ਸ਼ੁਰੂ ਕਰ ਦਿੱਤੀ ਹੈ। ਸ਼ਾਹਕੋਟ ਮਲਸੀਆਂ ਤੋਂ ਸੀਨੀਅਰ ਪੱਤਰਕਾਰ ਸਾਹਿਬੀ ਦਾਸੀਕੇ ਸ਼ਾਹਕੋਟ।
ਮੇਰਾ ਨਾਮ ਮਨਜੀਤ ਕੁਮਾਰ, ਮੈਂ ਬਤੌਰ ਮਾਈਨਿੰਗ ਇੰਸਪੈਕਟਰ ਫਰੀਦਕੋਟ ਡਰੇਨੇਜ ਮੰਡਲ ਵਿਖੇ ਤੈਨਾਤ ਹਾਂ। 25/5/2024 ਦੀ ਰਾਤ ਨੂੰ ਸਾਡੀ ਮਾਈਨਿੰਗ ਦੀ ਚੈਕਿੰਗ ਦੇ ਲਈ ਡਿਊਟੀ ਸ਼ਾਹਕੋਟ ਵਿਖੇ ਲਗਾਈ ਗਈ ਸੀ ਤੇ ਚੈਕਿੰਗ ਦੌਰਾਨ ਸਾਡੇ ਉੱਪਰ ਅਣਪਛਾਤੇ ਵਿਅਕਤੀਆਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਵਿੱਚ ਸਾਡੀਆਂ ਗੱਡੀਆਂ ਨੰਬਰੀ PB 22 W 9966 ਅਤੇ PB 10 HQ 1845 Bolero ਦਾ ਬੁਰੀ ਤਰ੍ਹਾਂ ਨੁਕਸਾਨ ਹੋ ਚੁੱਕਿਆ ਤੇ ਅਸੀਂ ਉੱਥੋਂ ਮੌਕੇ ਤੋਂ ਭੱਜ ਕੇ ਆਪਣੀ ਜਾਨ ਬਚਾਈ ਹੈ ਤੇ ਮੌਕੇ ਤੇ ਨੇੜੇ ਦੇ ਪੁਲਿਸ ਸਟੇਸ਼ਨ ਨਾਲ ਸੰਪਰਕ ਕਰਕੇ FIR number 75 ਦਰਜ ਕਰਵਾਈ ਗਈ ਹੈ।